ਦਰਸ਼ਨ ਕਰੋ ਜੀ ਗੁਰਦੁਆਰਾ ਸ਼ਹੀਦੀ ਬਾਗ ਵਿੱਚ ਸੁਸ਼ੋਭਿਤ ਬੋਹੜ ਸਾਹਿਬ, ਜੋ ਕਿ ਸੁੱਕ ਗਿਆ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੁਆਰਾ ਮਾਈ ਭਾਗਣ ਦੇ ਇਸ਼ਨਾਨ ਕਰਨ ਨਾਲ ਹਰਾ ਹੋਇਆ ਸੀ। ਇਹ ਬੋਹੜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦਾ ਹੈ। ਇਹ ਸੁੱਕ ਗਿਆ ਤਾਂ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਇਹ ਬੋਹੜ ਸੁੱਕ ਗਿਆ ਹੈ, ਹਰਿਆ ਹੋਣਾ ਚਾਹੀਦਾ ਹੈ। ਇੱਕ ਦਿਨ ਦੀਵਾਨ ਸਜਿਆ ਤੇ ਗੁਰੂ ਜੀ ਨੇ ਹੁਕਮ ਕੀਤਾ ਕਿ ਉਹ ਮਾਈ ਇਸ਼ਨਾਨ ਕਰੇ ਜਿਸ ਨੇ ਮਰਦ ਦਾ ਮੂੰਹ ਨਾ ਫਿਟਕਾਰਿਆ ਹੋਵੇ। ਤਾਂ ਇੱਕ ਭਾਗਣ ਨਾਂ ਦੀ ਮਾਈ ਨੇ ਇਸ਼ਨਾਨ ਕੀਤਾ ਤਾਂ ਬੋਹੜ ਹਰਿਆ ਹੋ ਗਿਆ। ਤੇ ਫਿਰ ਗੁਰੂ ਜੀ ਨੇ ਮਾਈ ਨੂੰ ਪੁੱਛਿਆ ਕਿ ਕਿਉਂ ਨਹੀਂ ਮਰਦ ਦਾ ਮੂੰਹ ਫਿਟਕਾਰਿਆ? ਤਾਂ ਉਸਨੇ ਦੱਸਿਆ, ਅਸੀਂ ਸੱਤ ਭੈਣਾਂ ਸੀ ਤੇ ਸਾਡਾ ਪਿਤਾ ਮਰ ਗਿਆ ਸੀ ਤੇ ਸਾਡੀ ਮਾਤਾ ਗਰਭਵਤੀ ਸੀ। ਸਾਡੀ ਸਾਰੀ ਜਾਇਦਾਦ ਸਰਕਾਰ ਨੇ ਜ਼ਬਤ ਕਰ ਲਈ ਤੇ ਹੁਕਮ ਦੇ ਦਿੱਤਾ ਕਿ ਜੇ ਪੁੱਤ ਹੋਵੇਗਾ ਤਾਂ ਤੁਹਾਡੀ ਜਾਇਦਾਦ ਦਿੱਤੀ ਜਾਏਗੀ। ਤੇ ਸਾਡੀ ਮਾਤਾ ਦੇ ਘਰ ਪੁੱਤਰ ਪੈਦਾ ਹੋਇਆ ਤੇ ਸਾਡੀ ਸਾਰੀ ਜਾਇਦਾਦ ਵਾਪਸ ਮਿਲ ਗਈ ਤੇ ਮਰਦ ਦਾ ਸਤਿਕਾਰ ਕਰਦੀ ਰਹੀ ਕਿ ਮਰਦ ਇੱਕ ਨਿਆਮਤ ਪਰ ਦੁਸ਼ਮਣ ਲਈ ਕਿਆਮਤ ਹੈ। ਇਸ ਬੋਹੜ ਹੇਠ ਗੁਰੂ ਜੀ ਦਾ ਪ੍ਰਸ਼ਾਦੀ ਹਾਥੀ ਵੀ ਵੱਜਦਾ ਸੀ। ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਹੋਰਨਾਂ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰੋ ਜੀ।